ਅੱਛਾ, ਪਹਿਲਾਂ ਮਿੱਕੇ ਨੇ ਲਿਖਿਆ ਵੀ ਨਕਲੀ ਸਿੰਗਰ, ਫਿਰ ਲਿਖਿਆ ਵੀ ਕੋਈ ਨਹੀਂ ਅਸੀਂ ਮਾਫ ਕਰ ਦਾਂਗੇ। ਸਭ ਤੋਂ ਵੱਡਾ ਵਰਡ ਹੈ ਅਪੋਲੋਜੀ ਕਰੋ, ਸੌਰੀ ਬੋਲੋ ਤੇ ਉਸ ਤੋਂ ਬਾਅਦ ਸਾਰੇ ਆਬਜੈਕਸ਼ਨੇਬਲ ਸੀਨ ਕੱਢੋ। ਵੀ ਭਰਾ, ਤੇਰੇ ਤੋਂ ਅਪੋਲੋਜੀ ਮੰਗੀ ਕਿਸੇ ਨੇ? ਹੈਂ? ਤੁਸੀਂ ਆਟੋ ਟਿਊਨ ਲਾ ਕੇ ਗਾਣ ਵਾਲੇ ਬੰਦੇ, ਉਹ ਲਾਈਵ ਗਾਣ ਵਾਲਾ ਬੰਦਾ ਹਨਾ, ਇੱਕ ਟੂਰ ਦੇ ਵਿੱਚ ਅਗਲਾ ਡਾਲਰ ਬਣਾਉਂਦਾ ਅਮਰੀਕਨ, ਤੇ ਤੁਸੀਂ ਸਾਡੇ ਕੋਲ ਸਾਰੀ ਉਮਰ 'ਚ ਨਹੀਂ ਇੰਨਾ ਪੈਸਾ ਇਕੱਠਾ ਹੋਣਾ। ਅਗਲਾ ਬਾਲੀਵੁੱਡ ਦੀ ਚੂਹੀ ਨਹੀਂ ਮਾਰਦਾ, ਅਗਲਾ ਕਹਿੰਦਾ ਜੋ ਮਰਜ਼ੀ ਕਰੀ ਚੱਲੋ, ਮੈਨੂੰ ਕੋਈ ਪਰਵਾਹ ਨਹੀਂ ਬਾਲੀਵੁੱਡ ਦੀ। ਆ ਦੂਜਾ ਗੁਰੂ ਰੰਧਾਵਾ, ਤੂੰ ਐਵੇਂ ਖਾਮਖਾ ਮੈਂ ਕੌਣ ਮੈਂ ਖਾਮਖਾ ਲਿਖੀ ਜਾਂਦਾ ਉਹ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀ ਦਾ। ਵੀ ਉਹਨੇ ਆਪਣਾ ਦੇਸ਼ ਭੰਡਿਆ ਕਦੋਂ ਆ? ਉਹ ਮੂਵੀ ਪਹਿਲਾਂ ਬਣੀ ਸੀਗੀ, ਅਗਲੇ ਦਾ ਪੈਸਾ ਲੱਗਿਆ, ਅਗਲੇ ਨੇ ਹੁਣ ਰਿਲੀਜ਼ ਕਰਤੀ, ਉਹ ਵੀ ਓਵਰਸੀਜ਼ ਕੀਤੀ, ਇੰਡੀਆ ਤੱਕ ਕੀਤੀ ਨਹੀਂ ਹੈਗੀ। ਉਹਨਾਂ ਨੂੰ ਪਤਾ ਸੀਗਾ ਬਈ ਤੁਹਾਡੇ ਵਰਗੀਆਂ ਚਵਲਾਂ ਨੇ ਚਵਲਾਂ ਮਾਰਨੀਆਂ ਹੀ ਆ, ਤੇ ਤੁਸੀਂ ਹੁਣ ਚਵਲਾਂ ਮਾਰੀ ਜਾਂਦੇ ਨੇ। ਤੇ ਜੀ ਦੇਖੋ ਜੀ, ਤੂੰ ਚਾਹੇ ਇਸ ਕੰਟਰੀ ਦਾ ਸਿਟੀਜ਼ਨ ਨਹੀਂ ਰਿਹਾ, ਪਰ ਤੈਨੂੰ ਯਾਦ ਹੋਣਾ ਚਾਹੀਦਾ ਵੀ ਤੂੰ ਇੱਥੇ ਜੰਮਿਆ, ਤੈਨੂੰ ਰਿਸਪੈਕਟ। ਉਹ ਕਦੋਂ ਨਹੀਂ ਰਿਸਪੈਕਟ ਕਰ ਰਿਹਾ ਇੰਡੀਆ ਦੀ, ਆ ਵੀ ਆਪਣੇ ਕੋਲੋਂ ਹੀ। ਅੱਛਾ, ਪਹਿਲਾਂ ਮਿੱਕੇ ਨੇ ਲਿਖਿਆ ਵੀ ਨਕਲੀ ਸਿੰਗਰ, ਫਿਰ ਲਿਖਿਆ ਵੀ ਕੋਈ ਨਹੀਂ ਅਸੀਂ ਮਾਫ ਕਰ ਦਾਂਗੇ। ਸਭ ਤੋਂ ਵੱਡਾ ਵਰਡ ਹੈ ਅਪੋਲੋਜੀ ਕਰੋ, ਸੌਰੀ ਬੋਲੋ ਤੇ ਉਸ ਤੋਂ ਬਾਅਦ ਸਾਰੇ ਆਬਜੈਕਸ਼ਨੇਬਲ ਸੀਨ ਕੱਢੋ। ਵੀ ਭਰਾ, ਤੇਰੇ ਤੋਂ ਅਪੋਲੋਜੀ ਮੰਗੀ ਕਿਸੇ ਨੇ? ਹੈਂ? ਤੁਸੀਂ ਆਟੋ ਟਿਊਨ ਲਾ ਕੇ ਗਾਣ ਵਾਲੇ ਬੰਦੇ, ਉਹ ਲਾਈਵ ਗਾਣ ਵਾਲਾ ਬੰਦਾ ਹਨਾ, ਇੱਕ ਟੂਰ ਦੇ ਵਿੱਚ ਅਗਲਾ ਡਾਲਰ ਬਣਾਉਂਦਾ ਅਮਰੀਕਨ, ਤੇ ਤੁਸੀਂ ਸਾਡੇ ਕੋਲ ਸਾਰੀ ਉਮਰ 'ਚ ਨਹੀਂ ਇੰਨਾ ਪੈਸਾ ਇਕੱਠਾ ਹੋਣਾ। ਅਗਲਾ ਬਾਲੀਵੁੱਡ ਦੀ ਚੂਹੀ ਨਹੀਂ ਮਾਰਦਾ, ਅਗਲਾ ਕਹਿੰਦਾ ਜੋ ਮਰਜ਼ੀ ਕਰੀ ਚੱਲੋ, ਮੈਨੂੰ ਕੋਈ ਪਰਵਾਹ ਨਹੀਂ ਬਾਲੀਵੁੱਡ ਦੀ। ਆ ਦੂਜਾ ਗੁਰੂ ਰੰਧਾਵਾ, ਤੂੰ ਐਵੇਂ ਖਾਮਖਾ ਮੈਂ ਕੌਣ ਮੈਂ ਖਾਮਖਾ ਲਿਖੀ ਜਾਂਦਾ ਉਹ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀ ਦਾ। ਵੀ ਉਹਨੇ ਆਪਣਾ ਦੇਸ਼ ਭੰਡਿਆ ਕਦੋਂ ਆ? ਉਹ ਮੂਵੀ ਪਹਿਲਾਂ ਬਣੀ ਸੀਗੀ, ਅਗਲੇ ਦਾ ਪੈਸਾ ਲੱਗਿਆ, ਅਗਲੇ ਨੇ ਹੁਣ ਰਿਲੀਜ਼ ਕਰਤੀ, ਉਹ ਵੀ ਓਵਰਸੀਜ਼ ਕੀਤੀ, ਇੰਡੀਆ ਤੱਕ ਕੀਤੀ ਨਹੀਂ ਹੈਗੀ। ਉਹਨਾਂ ਨੂੰ ਪਤਾ ਸੀਗਾ ਬਈ ਤੁਹਾਡੇ ਵਰਗੀਆਂ ਚਵਲਾਂ ਨੇ ਚਵਲਾਂ ਮਾਰਨੀਆਂ ਹੀ ਆ, ਤੇ ਤੁਸੀਂ ਹੁਣ ਚਵਲਾਂ ਮਾਰੀ ਜਾਂਦੇ ਨੇ। ਤੇ ਜੀ ਦੇਖੋ ਜੀ, ਤੂੰ ਚਾਹੇ ਇਸ ਕੰਟਰੀ ਦਾ ਸਿਟੀਜ਼ਨ ਨਹੀਂ ਰਿਹਾ, ਪਰ ਤੈਨੂੰ ਯਾਦ ਹੋਣਾ ਚਾਹੀਦਾ ਵੀ ਤੂੰ ਇੱਥੇ ਜੰਮਿਆ, ਤੈਨੂੰ ਰਿਸਪੈਕਟ। ਉਹ ਕਦੋਂ ਨਹੀਂ ਰਿਸਪੈਕਟ ਕਰ ਰਿਹਾ ਇੰਡੀਆ ਦੀ, ਆ ਵੀ ਆਪਣੇ ਕੋਲੋਂ ਹੀ। ਅੱਛਾ, ਪਹਿਲਾਂ ਮਿੱਕੇ ਨੇ ਲਿਖਿਆ ਵੀ ਨਕਲੀ ਸਿੰਗਰ, ਫਿਰ ਲਿਖਿਆ ਵੀ ਕੋਈ ਨਹੀਂ ਅਸੀਂ ਮਾਫ ਕਰ ਦਾਂਗੇ। ਸਭ ਤੋਂ ਵੱਡਾ ਵਰਡ ਹੈ ਅਪੋਲੋਜੀ ਕਰੋ, ਸੌਰੀ ਬੋਲੋ ਤੇ ਉਸ ਤੋਂ ਬਾਅਦ ਸਾਰੇ ਆਬਜੈਕਸ਼ਨੇਬਲ ਸੀਨ ਕੱਢੋ। ਵੀ ਭਰਾ, ਤੇਰੇ ਤੋਂ ਅਪੋਲੋਜੀ ਮੰਗੀ ਕਿਸੇ ਨੇ? ਹੈਂ? ਤੁਸੀਂ ਆਟੋ ਟਿਊਨ ਲਾ ਕੇ ਗਾਣ ਵਾਲੇ ਬੰਦੇ, ਉਹ ਲਾਈਵ ਗਾਣ ਵਾਲਾ ਬੰਦਾ ਹਨਾ, ਇੱਕ ਟੂਰ ਦੇ ਵਿੱਚ ਅਗਲਾ ਡਾਲਰ ਬਣਾਉਂਦਾ ਅਮਰੀਕਨ, ਤੇ ਤੁਸੀਂ ਸਾਡੇ ਕੋਲ ਸਾਰੀ ਉਮਰ 'ਚ ਨਹੀਂ ਇੰਨਾ ਪੈਸਾ ਇਕੱਠਾ ਹੋਣਾ। ਅਗਲਾ ਬਾਲੀਵੁੱਡ ਦੀ ਚੂਹੀ ਨਹੀਂ ਮਾਰਦਾ, ਅਗਲਾ ਕਹਿੰਦਾ ਜੋ ਮਰਜ਼ੀ ਕਰੀ ਚੱਲੋ, ਮੈਨੂੰ ਕੋਈ ਪਰਵਾਹ ਨਹੀਂ ਬਾਲੀਵੁੱਡ ਦੀ। ਆ ਦੂਜਾ ਗੁਰੂ ਰੰਧਾਵਾ, ਤੂੰ ਐਵੇਂ ਖਾਮਖਾ ਮੈਂ ਕੌਣ ਮੈਂ ਖਾਮਖਾ ਲਿਖੀ ਜਾਂਦਾ ਉਹ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀ ਦਾ। ਵੀ ਉਹਨੇ ਆਪਣਾ ਦੇਸ਼ ਭੰਡਿਆ ਕਦੋਂ ਆ? ਉਹ ਮੂਵੀ ਪਹਿਲਾਂ ਬਣੀ ਸੀਗੀ, ਅਗਲੇ ਦਾ ਪੈਸਾ ਲੱਗਿਆ, ਅਗਲੇ ਨੇ ਹੁਣ ਰਿਲੀਜ਼ ਕਰਤੀ, ਉਹ ਵੀ ਓਵਰਸੀਜ਼ ਕੀਤੀ, ਇੰਡੀਆ ਤੱਕ ਕੀਤੀ ਨਹੀਂ ਹੈਗੀ। ਉਹਨਾਂ ਨੂੰ ਪਤਾ ਸੀਗਾ ਬਈ ਤੁਹਾਡੇ ਵਰਗੀਆਂ ਚਵਲਾਂ ਨੇ ਚਵਲਾਂ ਮਾਰਨੀਆਂ ਹੀ ਆ, ਤੇ ਤੁਸੀਂ ਹੁਣ ਚਵਲਾਂ ਮਾਰੀ ਜਾਂਦੇ ਨੇ। ਤੇ ਜੀ ਦੇਖੋ ਜੀ, ਤੂੰ ਚਾਹੇ ਇਸ ਕੰਟਰੀ ਦਾ ਸਿਟੀਜ਼ਨ ਨਹੀਂ ਰਿਹਾ, ਪਰ ਤੈਨੂੰ ਯਾਦ ਹੋਣਾ ਚਾਹੀਦਾ ਵੀ ਤੂੰ ਇੱਥੇ ਜੰਮਿਆ, ਤੈਨੂੰ ਰਿਸਪੈਕਟ। ਉਹ ਕਦੋਂ ਨਹੀਂ ਰਿਸਪੈਕਟ ਕਰ ਰਿਹਾ ਇੰਡੀਆ ਦੀ, ਆ ਵੀ ਆਪਣੇ ਕੋਲੋਂ ਹੀ।